ਜੀ, ਅਸੀਂ ਬਜਾੜ ਮੰਡੀ ਤੇ ਗੁੰਨੋਪੁਰ ਮੰਡੀ ਦੇ ਸਾਰੇ ਆੜ੍ਹਤੀ ਇਕੱਠੇ ਹੋ ਕੇ ਆਏ ਆ। ਸਾਡੇ ਅਸੀਂ ਪਹਿਲਾਂ ਦਰਖਾਸਤ ਡੀਐਫਐਸਸੀ ਨੂੰ ਦਿੱਤੀ ਸੀ ਭਈ ਜਿਹੜਾ ਟਰਾਂਸਪੋਰਟਰ ਮਾਲ ਨਹੀਂ ਚੁੱਕਦਾ, ਉਹਨੇ ਕੋਈ ਅਸਰ ਨਹੀਂ ਕੀਤਾ। ਫਿਰ ਸੱਤਾਂ ਦਿਨਾਂ ਬਾਅਦ ਸਾਡੇ ਕੋਲ ਆਇਆ ਜਿਹੜਾ ਟੈਂਡਰਕਾਰ ਹੈ ਡੈਨੀਅਲ ਮਸੀਹ, ਉਹਨੇ ਆਣ ਕੇ ਮੁੜ ਕੇ ਸਾਡੇ ਨਾਲ ਚੌਂਤੀ ਰੁਪਏ ਰੇਟ ਫਿਕਸ ਕੀਤਾ ਤੇ ਮੈਂ ਚੌਂਤੀ ਰੁਪਏ ਤੁਹਾਨੂੰ ਰੇਟ ਦਾਂਗਾ, ਤੇ ਗੁੰਨੋਪੁਰ ਨਾਲ ਸੈਂਤੀ ਰੁਪਏ ਕੀਤਾ। ਹੁਣ ਜਦੋਂ ਪੈਸੇ ਦੇਣ, ਹੁਣ ਦੋ ਮਹੀਨੇ ਮਾਲ ਢੋਏ ਨੂੰ ਹੋ ਗਏ ਆ, ਉਹ ਆਇਆ ਨਹੀਂਗਾ। ਪਰਸੋਂ ਆਇਆ ਸਾਡੇ ਕੋਲ, ਸਾਨੂੰ ਕਹਿੰਦਾ, ਬਜਾੜਾਂ ਨੂੰ ਕਹਿੰਦਾ ਵੀ ਤੁਹਾਨੂੰ ਛੱਬੀ ਰੁਪਏ ਦੇਣਾ ਤੇ ਗੁੰਨੋਪੁਰਾਂ ਨੂੰ ਕਹਿੰਦਾ ਤੁਹਾਨੂੰ ਮੈਂ ਤੀਹ ਰੁਪਏ ਦੇਣਾ। ਜਦੋਂ ਕਿ ਅਸੀਂ ਚੌਂਤੀ ਰੁਪਏ ਦੇ ਕੇ ਟਰੱਕਾਂ ਨੂੰ ਮਾਲ ਢੋਇਆ ਤੇ ਗੁੰਨੋਪੁਰੀਆਂ ਨੇ ਚਾਲੀ ਚਾਲੀ ਰੁਪਏ ਵੀ ਦਿੱਤੇ ਆ, ਜੋ ਟਰੱਕ ਮਿਲਦੇ ਨਹੀਂ ਸੀਗੇ। ਅੱਠ ਅੱਠ ਦਿਨ ਬਾਅਦ ਗੱਡੀਆਂ ਖਾਲੀ ਹੁੰਦੀਆਂ ਸੀਗੀਆਂ। ਨਾ ਉਹਨੇ ਮਾਲ ਢੋਇਆ, ਜਦੋਂ ਕਿ ਸਾਡੇ ਕੋਲ ਪਹੁੰਚਾਂ ਸਾਰਿਆਂ ਦੀਆਂ ਹੈਗੀਆਂ ਨੇ। ਜਿਹੜਾ ਅਸੀਂ ਮਾਲ ਢੋਇਆ ਉਹ ਬਣਦੀਆਂ ਪਹੁੰਚਾਂ ਦਾ ਸਾਨੂੰ ਪ- ਕਿਰਾਇਆ ਦਿੱਤਾ ਜਾਏ, ਸਾਡਾ ਜਿਹੜਾ ਉਹ ਅ, ਟੈ- ਬਿੱਲ ਬਣਾਇਆ ਸਾਡਾ ਬਣਾਇਆ ਜਾਏ। ਜਿਹੜੇ ਉਹਦੇ ਕੋਲ ਪਹੁੰਚਾਂ ਹੈਗੀਆਂ ਥੋੜ੍ਹੇ ਬਹੁਤੀਆਂ, ਉਹਦਾ ਉਹ ਆਪ ਬਣਾ ਲਏ। ਡੀਐਫਐਸਸੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਕਿਰਾਇਆ ਮਿਲ ਜੂਗਾ। ਮੁੜ ਕੇ ਅਸੀਂ ਡੀਐਮ ਜਿਹੜਾ ਪ- ਪਨਸਪ ਹੈ ਉਹਨੂੰ ਵੀ ਮਿਲੇ ਸੀਗੇ, ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਕਿਰਾਇਆ ਮਿਲ ਜਾਏਗਾ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਅਸੀਂ ਅੱਜ ਡੀਸੀ ਸਾਹਿਬ ਨੇ ਪਰਸੋਂ ਵੀ ਮਿਲ ਕੇ ਗਏ ਸੀਗੇ ਤੇ ਅੱਜ ਦਾ ਦਿੱਤਾ ਉਹਨਾਂ ਨੇ ਬਾਰਾਂ ਵਜੇ ਦਾ ਟਾਈਮ ਦਿੱਤਾ। ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਜਦੋਂ ਕਿ ਜਿਹੜਾ ਬਾਰਦਾਨਾ ਲਿਆਉਣਾ ਹੁੰਦਾ ਉਹ ਇੰਸਪੈਕਟਰ ਨੇ ਲਿਆਉਣਾ ਹੁੰਦਾ, ਢੋਣਾ ਟੈਂਡਰ ਵਾਲੇ ਨੂੰ ਮਿਲਣਾ। ਉਹ ਹੀ ਆਪ ਖੁਦ ਆਪਣੇ ਟਰੱਕਾਂ ਤੇ ਮੰਗਾਇਆ, ਉਹਦੀਆਂ ਵੀ ਪਹੁੰਚਾਂ ਸਾਡੇ ਕੋਲ ਨੇ, ਨਾ ਸਾਨੂੰ ਉਹਦਾ ਕਿਰਾਇਆ ਦੇਣ ਡਿਆ ਟੈਂਡਰ ਕਾਰ।
ਤੁਹਾਡੇ ਮੁਤਾਬਕ ਚਾਰ ਸੌ ਵੀਹ ਕਰ ਹੁਣ ਕੀ ਮੰਗਦੇ?
ਸਭ ਚਾਰ ਸੌ ਵੀਹ ਕਰ ਰਿਹਾ ਸਰ। ਅਸੀਂ ਮੰਗ ਕਰਦੇ ਹਾਂ ਸਾਨੂੰ ਕਿਰਾਇਆ ਪੂਰਾ ਦਿੱਤਾ ਜਾਏ, ਜੋ ਬਣਦਾ ਹੈਗਾ ਸਾਡੇ ਨਾਮ ਬਿੱਲ ਬਣਾਇਆ ਜਾਏ।
ਅਸੀਂ ਇਕੱਠੇ ਹੋਏ ਆ ਗੁੰਨੋਪੁਰ ਅ, ਮੰਡੀ ਤੇ ਬਜਾੜ ਮੰਡੀ। ਟੈਂਡਰ ਹੋਇਆ ਸੀ ਸੈਂਤੀ ਰੁਪਈਆ, ਡੈਨੀਅਲ ਨੇ ਕਿਹਾ ਸੀ, ਤੇ ਉਹ ਉਹਨੇ ਕੋਈ ਵੀ ਗੱਡੀ ਨਹੀਂ ਦਿੱਤੀ, ਕੋਈ ਟਰੱਕ ਨਹੀਂ ਦਿੱਤਾ। ਆੜ੍ਹਤੀਆਂ ਨੇ ਖੁਦ ਜਿਹੜਾ ਹੈ ਉਹ ਆਪਣਾ ਮਾਲ ਢੋਇਆ, ਜਦ ਕਿ ਸੈਂਤੀ ਰੁਪਈਏ ਰੇਟ ਕਰਕੇ ਹੁਣ ਉਹ ਬੱਤੀ ਰੁਪਈਏ, ਤੀਹ ਰੁਪਈਏ ਕਹਿ ਰਿਹਾ, ਉਹ ਵੀ ਨਹੀਂ ਦੇ ਰਿਹਾ, ਖਰਾਬ ਬਹੁਤ ਕਰ ਰਿਹਾ। ਚਾਲੀ ਚਾਲੀ ਰੁਪਈਏ ਦੇ ਹਿਸਾਬ ਨਾਲ ਹੀ ਮਾਲ ਢੋਇਆ। ਇੱਕ ਟਰਾਲੀ ਨੂੰ ਜਿਹੜਾ ਲੱਗਦਾ ਸੀ ਕਦੋਂ ਇੱਕ ਹਫਤਾ ਹਫਤਾ ਇੱਕ ਟਰਾਲੀ ਨੂੰ ਲੱਗਿਆ। ਹਾਂਜੀ, ਤੇ ਬਾਕੀ ਪੰਜ ਪੰਜ ਸੌ ਰੁਪਈਆ ਅਸੀਂ ਉਹ ਡਰਾਈਵਰਾਂ ਨੂੰ ਵੀ ਰੋਟੀ ਪਾਣੀ ਦਾ ਦਿੱਤਾ, ਆਪਣੇ ਚੱਕਰ ਵੱਖਰੇ। ਹੁਣ ਇੱਧਰ ਵੀ ਚੱਕਰ ਕੱਟਣ ਡਏ ਆ, ਮਗਰ ਕਦੀ ਆਉਂਦਾ ਆਉਣਾ, ਅੱਜ ਆਓ ਕੱਲ੍ਹ ਆਓ, ਉਹਦੇ ਕਰਕੇ ਬਹੁਤ ਖਰਾਬ ਕਰ ਰਿਹਾ। ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਆੜ੍ਹਤੀਆਂ ਨੂੰ ਡਾਇਰੈਕਟ ਬਿੱਲ ਉਹਨਾਂ ਦੇ ਅਕਾਊਂਟ ਵਿੱਚ ਆਉ- ਆਉਣਾ ਚਾਹੀਦਾ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਮਿਲੇ ਹੋ?
ਪਹਿਲੇ ਮਿਲੇ ਆ, ਮਿਲੇ ਆ ਪਹਿਲੇ।
ਕੀ ਉਹਨਾਂ ਵੱਲੋਂ ਕਾਰਵਾਈ?
ਉਹ ਕਹਿੰਦੇ ਵੀ ਤੁਹਾਨੂੰ ਅ, ਮਿਲੇਗਾ, ਦ- ਦੇਵਾਂਗੇ। ਉਹਨਾਂ ਨੂੰ ਕਹਿ ਉਹਨਾਂ ਨੂੰ ਕਿਹਾ, ਉਹ ਬੇ- ਫਿਰ ਪਰਸੋਂ ਆਇਆ ਸਾਡੇ ਕੋਲ ਉਹ। ਉਹਨਾਂ ਨੇ ਡੈਲੀ ਨੂੰ ਕਿਹਾ ਸੀ, ਉਹ ਪਰਸੋਂ ਆਇਆ ਸੀ, ਪਰ ਪਰਸੋਂ ਕਹਿੰਦਾ ਤੁਹਾਨੂੰ ਬੱਤੀ ਰੁਪਏ ਦੇਣਾ ਹੀ ਰੇਟ, ਸੋਮਵਾਰ ਨੂੰ ਤੁਸੀਂ ਗੁਰਦਾਸਪੁਰ ਆਓ, ਅਸੀਂ ਡਾਇਰੈਕਟ ਤੁਹਾਨੂੰ ਅਕਾਊਂਟ 'ਚ ਟ੍ਰਾਂਸਫਰ ਕਰਾਵਾਂਗੇ। ਪਰ ਅਸੀਂ ਕਿਹਾ ਵੀ ਸਾਨੂੰ ਸੈਂਤੀ ਰੁਪਏ ਟ੍ਰਾਂਸਫਰ ਕਰਨਾ, ਬੱਤੀ ਰੁਪਏ ਨਹੀਂ ਅਸੀਂ ਲੈਣੇ।
ਅੱਜ ਡੀਸੀ ਨੂੰ ਮਿਲਣ ਆਏ ਹੋ?
ਅੱਜ ਡੀਸੀ ਨੂੰ ਮਿਲਣ ਆਏ ਆ। ਉਹਦਾ ਟਾਈਮ ਬਾਰਾਂ ਵਜੇ ਦਾ ਸਾਨੂੰ ਦਿੱਤਾ ਉਹਨਾਂ ਨੇ।
ਅੱਛਾ, ਮਤਲਬ ਤੁਹਾਡੇ ਨਾਲ ਤੁਹਾਡੇ ਮੁਤਾਬਕ ਉਹਨੇ ਚਾਰ ਸੌ ਵੀ ਕੀਤੀ?
ਚਾਰ ਸੌ ਵੀ ਪੂਰੀ ਕੀਤੀ ਆ, ਉਹ ਕਰ ਰਿਹਾ, ਨਾਲ ਆਪਣੀ ਫੋਰਸ ਵੀ ਨਾਲ ਲੈ ਕੇ ਆ ਰਿਹਾ ਉਹ, ਤੇ ਕੋਈ ਉਹਨੂੰ ਕੋਈ ਮ, ਗੱਲ, ਅਸੀਂ ਤੇ ਕੋਈ ਗੱਲ ਕੀਤੀ ਨਹੀਂ ਉਹਦੇ ਨਾਲ। ਉਹ ਜਾਣ ਕੇ ਸਾਨੂੰ ਮਤਲਬ ਇੱਕ ਕਿਸਮ ਦੀਆਂ ਧਮਕੀਆਂ ਵੀ ਦੇ ਰਿਹਾ।
ਪਰ ਸਰਕਾਰ ਤੇ ਕਹਿੰਦੀ ਆ ਵੀ ਜਿਹੜਾ ਟੈਂਡਰ ਕਾਰ ਆ ਢੋਣਾ ਉਹਨਾਂ।
ਬਿਲਕੁਲ ਨਹੀਂ, ਬਿਲਕੁਲ ਨਹੀਂ ਢੋਇਆ। ਬਿਲ ਨਾ ਕੋਈ ਗੱਡੀ ਦਿੱਤੀ ਆ, ਨਾ ਉਹਨੇ ਮਾਲ ਢੋਇਆ, ਨਾ ਮਾਲ ਦੇ ਵਿੱਚ ਉਹ ਉਹਨੇ ਮਾ- ਆ ਕੇ ਪੁੱਛਿਆ ਵੀ ਨਹੀਂ ਤੁਸੀਂ ਮਾਲ ਕਿੱਥੇ ਲਿਜਾ ਰਹੇ ਹੋ, ਕਿੱਥੇ ਨਹੀਂ ਆ। ਕਦੀ ਕਿਤੇ ਸਾਡਾ ਟਰਾਲੀ ਜਾ ਰਹੀ ਆ, ਕਦੀ ਕਿਤੇ ਜਾ ਰਹੀ ਆ, ਕਦੀ ਆਪਣੇ ਤੁਗਲ ਵਾਲੇ ਜਾ ਰਹੇ, ਤੁਗਲ ਵਾਲੇ ਕਹਿ ਰਿਹਾ ਤੁਸੀਂ ਉੱਥੇ ਅ, ਰਾਮਬੇਰ ਹਾਊਸ ਲੈ ਜਾਓ। ਉਹਦੇ ਕਰਕੇ ਟਾਈਮ ਵੇਸਟ ਹੋ ਰਿਹਾ, ਡੀਜ਼ਲ ਦਾ ਖਰਚਾ ਹੋ ਰਿਹਾ, ਬੰਦੇ ਬਿਮਾਰ ਪਏ ਆ, ਰਾਤ ਪੂਰੀ ਉੱਥੇ ਰਹਿਣਾ ਪੈ ਰਿਹਾ, ਸਾਡਾ ਮਾਲ ਚੋਰੀ ਹੋ ਰਿਹਾ ਪੂਰਾ।
ਹੋਰ ਕੀ ਮੰਗ ਕਰਦੇ?
ਅਸੀਂ ਉਹਨੂੰ ਅਰੈਸਟਮੈਂਟ ਦੀ ਉਹਨੂੰ ਉਹਦੇ ਤੇ ਪ- ਪ- ਚਾਰ ਸੌ ਵੀਹ ਦਾ ਕੇਸ ਦਰਜ ਹੋਣਾ ਚਾਹੀਦਾ ਉਹ ਬੰਦੇ ਤੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਲਖਬੀਰ ਸਿੰਘ।
ਟਰਾਂਸਪੋਰਟਰ ਆ ਡੈਨੀਅਲ ਮਸੀਹ। ਮੇਰੇ ਕੋਲ ਬਾਜ਼ਾਰ ਮੰਡੀ ਦਾ ਟੈਂਡਰ ਆ ਟਰਾਂਸਪੋਰਟ ਦਾ। ਜਦੋਂ ਸਰਕਾਰ ਨੇ ਪਰਚੇਜ ਕੀਤੀ ਆ, ਮੈਂ ਆਪਣੇ ਚਾਰ ਟਰੱਕ ਭੇਜੇ, ਇਹਨਾਂ ਤਿੰਨ ਦਿਨ ਨਹੀਂ ਲੱਦੇ। ਮੁੰਡੇ ਮੇਰੇ ਜਾਂਦੇ ਰਹੇ, ਮੇਰਾ ਭਣੇਵਾਂ ਜਾਂਦਾ ਰਿਹਾ, ਇੱਕ ਮੁੰਡਾ ਆਕਾਸ਼ ਆ ਉਹ ਜਾਂਦਾ ਰਿਹਾ। ਉਸ ਤੋਂ ਬਾਅਦ ਫਿਰ ਮੈਂ ਟਰਾਲੀਆਂ ਤਿੰਨ ਹੋਰ ਭੇਜੀਆਂ, ਨਹੀਂ ਲੱਦੇ। ਸੱਤ ਪੰਜ ਛੇ ਦਿਨ ਇਹਨਾਂ ਪੂਰਾ ਸੱਤ ਦਿਨ ਆਪਾਂ ਨੂੰ ਖਰਾਬ ਕੀਤਾ, ਗੱਡੀਆਂ ਵਾਪਸ ਮੁੜ ਜਾਂਦੀਆਂ ਰਹੀਆਂ। ਫਿਰ ਮੈਂ ਆਪ ਗਿਆ, ਫਿਰ ਗੱਡੀਆਂ ਮੈਂ ਚਾਰ ਲੈ ਕੇ ਗਿਆ ਦੁਬਾਰਾ। ਚਾਰ ਗੱਡੀਆਂ ਲੈ ਕੇ ਮੈਂ ਦੁਬਾਰਾ ਨਾਲ ਇੰਸਪੈਕਟਰਾਂ ਨੂੰ ਸੱਦਿਆ, ਪੰਜ ਸੌ ਵਾਲਿਆਂ ਦੋਨਾਂ ਨੂੰ, ਉਹਨਾਂ ਦੀ ਹਾਜ਼ਰੀ ਵਿੱਚ। ਪਹਿਲੋਂ ਵੀ ਮੈਂ ਲਿਖਤੀ ਲੈਟਰ ਇਹਨਾਂ ਨੂੰ ਕੱਢੀ ਆ ਵੀ ਮੇਰੀਆਂ ਗੱਡੀਆਂ ਨਹੀਂ ਆੜ੍ਹਤੀਏ ਲੋਡ ਕਰਦੇ ਬਾਜ਼ਾਰ ਮੰਡੀ ਵਾਲੇ। ਫਿਰ ਇਹਨਾਂ ਨੂੰ ਮੈਂ ਪੁੱਛਿਆ ਕਾਰਨ ਕੀ ਆ, ਕਹਿੰਦੇ ਵੀ ਸਾਡੇ ਕੋਲ ਵੀ ਗੱਡੀਆਂ ਹੈਗੀਆਂ, ਐਡਵਾਂਸ ਦਿੱਤੇ ਆ ਕਈਆਂ ਨੂੰ, ਸਾਡੇ ਕੋਲ ਕਈ ਟਰਾਲੀਆਂ ਹੈਗੀਆਂ ਆਪਣੀਆਂ, ਅਸੀਂ ਵੀ ਨਾਲ ਲਾਉਣੀਆਂ ਚਾਹੁੰਦੇ ਹਾਂ, ਤੁਸੀਂ ਕੰਮ ਸਾਨੂੰ ਦੇ ਦਿਓ। ਇਹਨਾਂ ਨਾਲ ਮੈਂ ਬਹਿ ਕੇ ਚੌਂਤੀ ਰੁਪਏ ਟੁਕਲੇ ਤੁਕਲਵਾਲ ਦੇ, ਤੁਕਲਵਾਲ ਗੋਦਾਮ ਜਦੋਂ ਭਰ ਗਿਆ ਅਤੇ ਸਰਕਾਰ ਨੇ ਕਹਿ ਤਾ ਵੀ ਤੁਸੀਂ ਲਾਗੇ ਲੈ ਜਾਓ। ਉਹ ਪੰਜ ਕਿਲੋਮੀਟਰ ਪਿੱਛੇ ਲੱਥ ਗਿਆ। ਪੰਜ ਕਿਲੋਮੀਟਰ ਦਾ ਕਿਰਾਇਆ ਤੁਹਾਨੂੰ ਪਤਾ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ ਅਤੇ ਮੇਰਾ ਵੀ ਘੱਟ ਬਣਨਾ। ਅਤੇ ਜੇ ਪੰਜ ਕਿਲੋਮੀਟਰ ਗੱਡੀ ਪਿੱਛੇ ਗਈ ਹੈ, ਆਉਣ ਜਾਣ 'ਚ ਲਾ ਲਓ ਦਸ ਕਿਲੋਮੀਟਰ ਦਾ ਫਰਕ ਪੈ ਜਾਂਦਾ ਗੱਡੀ ਨੂੰ ਤੇਲ ਦਾ ਵੀ, ਉਹ ਕਿਰਾਇਆ ਆਟੋਮੈਟਿਕ ਘੱਟ ਮਿਲਣਾ। ਬਾਕੀ ਜੋ ਮੈਂ ਇਹਨਾਂ ਨਾਲ ਜ਼ਬਾਨ ਕੀਤੀ ਆ, ਜਿੱਥੇ ਮੈਂ ਚੌਂਤੀ ਕੀਤੀ ਜਾਂ ਉੱਥੇ ਮੈਂ ਚੌਂਤੀ ਰੁਪਏ ਦੇਣ ਨੂੰ ਤਿਆਰ ਹਾਂ। ਜੇ ਪਿੱਛੇ ਲੱਥਾ ਮਾਲ ਉਹਦਾ ਉਨੇ ਪੈਸੇ ਘੱਟ ਜਾਣਗੇ, ਜੇ ਗਾਂਹ ਗਿਆ ਅਤੇ ਮੈਂ ਉਹਨੇ। ਪਰਸੋਂ ਮੈਂ ਸ਼ਨੀਵਾਰ ਇਹਨਾਂ ਕੋਲ ਦਸ ਵਜੇ ਰਾਤ ਦੇ ਆਇਆ, ਮਿਲ ਕੇ ਪੈਸੇ ਦੇਣ ਗਿਆ ਸੀ। ਬਾਕੀ ਵੀਹ ਬਾਈ ਹਜ਼ਾਰ ਬੋਰੀ ਮੇਰੀ ਮੰਡੀਆਂ ਨੇ ਢੋਈ, ਗੱਡੀਆਂ ਨੇ ਢੋਈ ਆ, ਅਤੇ ਕਿਸੇ ਆੜ੍ਹਤੀ ਨੇ ਪੰਜ ਹਜ਼ਾਰ ਢੋਈ, ਕਿਸੇ ਨੇ ਚਾਰ ਹਜ਼ਾਰ ਢੋਈ, ਕਿਸੇ ਨੇ ਦੋ ਹਜ਼ਾਰ ਢੋਈ, ਵਿੱਚੋਂ ਇੱਦਾਂ ਕਰਕੇ ਢੋਈ ਆ। ਥੋੜ੍ਹੇ ਦਿਨ ਬਾਅਦ ਆਪ ਗੱਡੀਆਂ ਲੈ ਕੇ ਗਿਆ, ਫਿਰ ਇੰਸਪੈਕਟਰ ਦੋ ਮੌਜੂਦਾ ਵਿੱਚ ਬੈਠੇ, ਆੜ੍ਹਤੀਏ ਬੈਠੇ। ਜੇ ਮੈਂ ਗੱਡੀਆਂ ਲੈ ਕੇ ਜਾਂਦਾ ਹੀ ਆ, ਨੰਬਰ ਦੋ ਪਹੁੰਚਾਂ ਮੇਰੇ ਕੋਲ ਨੇ, ਵੇਖ ਸਕਦੇ ਹੋ ਤੁਸੀਂ ਵੀਹ ਬਾਈ ਹਜ਼ਾਰ ਬੋਰੀ ਦੀਆਂ। ਜੇ ਮੈਂ ਢੋਈਆਂ ਵੀਹ ਬਾਈ ਹਜ਼ਾਰ ਬੋਰੀ ਅਤੇ ਫਿਰ ਹੀ ਮੇਰੇ ਕੋਲ ਪਹੁੰਚਾਂ ਮੇਰੀਆਂ ਆਪਣੀਆਂ ਨੇ। ਸਰ ਕਿਰਾਇਆ ਮੈਂ ਦੇਣ ਗਿਆ, ਤੁਹਾਨੂੰ ਦੱਸਣ ਤੇ ਸ਼ਨੀਵਾਰ ਉਹਨਾਂ ਵੀ ਆਪਣੀ ਵੀਡੀਓ ਵਿੱਚ ਕਿਹਾ ਵੀ ਸ਼ਨੀਵਾਰ ਸਾਡੇ ਕੋਲ ਆਇਆ ਸੀ, ਅਤੇ ਤੁਗਲਵਾਲ ਦਾ ਤੁਕਲਵਾਲ ਮੈਂ ਤੁਹਾਨੂੰ ਦੱਸਾਂ, ਤੁਕਲਵਾਲ ਦਾ ਚੌਂਤੀ ਰੁਪਏ ਦੇਣ ਡਿਆ।
ਉਹ ਕਹਿੰਦੇ ਘੱਟ ਕਰਾ ਦਿੰਦੇ ਨੇ ਉਹ ਤਾਂ
ਜਿਹੜਾ ਪੰਜ ਕਿਲੋਮੀਟਰ ਪਿੱਛੇ ਲੱਥਿਆ ਆ, ਆਪ ਜੀ ਨੂੰ ਮੈਂ ਪਹਿਲਾਂ ਹੀ ਬੋਲ ਚੁੱਕਾ, ਫਿਰ ਦੁਬਾਰਾ ਬੋਲਦਾ, ਜਿਹੜਾ ਪੰਜ ਛੇ ਕਿਲੋਮੀਟਰ ਪਿੱਛੇ ਲੱਥਾ ਉਹਦਾ ਕਿਰਾਇਆ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ, ਇਹਨਾਂ ਨੂੰ ਘੱਟ ਮਿਲਣਾ। ਨਹੀਂ, ਸਰਕਾਰ ਵੱਲੋਂ ਵੀ ਸਾਨੂੰ ਪੇਮੈਂਟਾਂ ਮਿਲਣੀਆਂ ਨੇ, ਅਜੇ ਕੋਈ ਪੇਮੈਂਟਾਂ ਨਹੀਂ ਹੋਈਆਂ ਸਰਕਾਰ ਵੱਲੋਂ। ਨੰਬਰ ਦੋ, ਮੈਂ ਦੋ ਤਿੰਨ ਵਾਰੀ ਟਾਈਮ ਮਿਲਿਆ, ਇਹ ਇਕੱਠੇ ਨਹੀਂ ਹੁੰਦੇ। ਪਹਿਲੋਂ ਇਹਨਾਂ ਦੀਆਂ ਛਾਟਾਂ ਦੇਣ ਵਾਲੀਆਂ ਸੀ, ਮੌਕਚਰ ਘੱਟ ਜਿਹੜੇ ਲੱਗੇ, ਗਿੱਲਾ ਮਾਲ ਸੀ ਇਹਨਾਂ ਦਾ। ਪਹਿਲੋਂ ਇਹਨਾਂ ਮੇਲਣਾ ਹੁੰਦਾ ਗੋਦਾਮ ਦੇ ਨਾਲ, ਗੋਦਾਮ ਦੇ ਵਿੱਚ ਜਾ ਕੇ ਆਪਣਾ ਮਾਲ, ਛਾਟ ਆਈ ਆ, ਕੁਇੰਟਲ ਘੱਟ ਆ, ਕੁਆਲਿਟੀ ਘੱਟ ਆ, ਪਰਚੇਜ ਪੂਰੀ ਹੋ ਗਈ ਆ। ਜਦੋਂ ਇੰਸਪੈਕਟਰ ਸਾਨੂੰ ਕਹਿ ਦੇਗਾ ਨਾ ਵੀ ਇਹਨਾਂ ਦਾ ਮਾਲ ਮਿਲ ਗਿਆ, ਫਿਰ ਆਪਾਂ ਪੈਸੇ ਦੇਣੇ ਹੁੰਦੇ ਆ। ਕਣਕ ਢੋਈ ਨੂੰ ਤੀਹ ਤਰੀਕ ਤੱਕ ਤੇ ਕਣਕ ਜਿਹੜੀਆਂ ਢੋਈਆਂ ਨੇ ਜੂਨ ਪੰਜ ਛੇ ਜੂਨ ਤੱਕ, ਪੰਜ ਛੇ ਜੂਨ ਤੱਕ ਮਾਲ ਢੋਇਆ, ਦਸ ਜੂਨ ਤੱਕ।
ਅੱਜ ਤੀਹ ਦੂਜਾ ਵੀ ਹੋ ਗਿਆ।
ਉਹ ਤੋਂ ਬਾਅਦ ਪੰਦਰਾਂ ਵੀਹ ਦਿਨ ਇਹਨਾਂ ਨੂੰ ਮਿਲਣ 'ਤੇ ਲੱਗ ਜਾਂਦੇ ਨੇ। ਮਿਲਣਗੇ, ਆਪਣੇ ਪੂਰੇ ਬਿੱਲ ਕਮਲਾਉਣਗੇ, ਫਿਰ ਹੀ ਆਪਾਂ ਪੇਮੈਂਟ ਕਰਾਂਗੇ। ਵੇਖੋ, ਜੰਗੀ ਹੁਣਾਂ ਦੀ, ਹੀਰੇ ਭਾਈ ਹੁਣਾਂ ਦੀ ਜਾਂ ਟੋਨੀ ਭਾਈ ਹੁਣਾਂ ਦੀ ਜੇ ਦੋ ਪੇਮੈਂਟਾਂ ਸੀ, ਪੰਜ ਸੇਲਰਾਂ ਦਾ ਮੈਂ ਕੰਮ ਕੀਤਾ ਸੀ। ਦੋ ਸੇਲਰਾਂ ਦੀਆਂ ਪਹੁੰਚਾਂ ਜਿਹੜੀਆਂ ਰੀਜਨਲ ਸੀ ਔਨਲਾਈਨ ਨਿਕਲਦੀਆਂ, ਉਹ ਨਹੀਂ ਦਿੰਦੇ। ਜਦੋਂ ਮੈਨੂੰ ਉਹਨਾਂ ਔਨਲਾਈਨ ਦੇ ਦਿੱਤੀਆਂ, ਮੈਂ ਉਹਨਾਂ ਨੂੰ ਪੇਮੈਂਟ ਦੇ ਦਿੱਤੀ।
ਪਰ ਉਹਨਾਂ ਨੇ ਤੁਹਾਡੀ ਪੇਮੈਂਟ ਤੇ ਰੋਕ ਲੱਗੀ ਨਹੀਂ ਸਰਕਾਰ ਵੱਲੋਂ ਲਾਈ ਗਈ ਤੇ।
ਨਹੀਂ, ਸਰਕਾਰ ਵੱਲੋਂ ਰੋਕ ਨਹੀਂ ਲਾਈ ਗਈ। ਉਹਨਾਂ ਜਾ ਕੇ ਉੱਥੇ ਐਪਲੀਕੇਸ਼ਨ ਦਿੱਤੀ ਸੀ ਵੀ ਸਾਡੀ ਪੇਮੈਂਟ ਦਿੰਦੀ। ਫਿਰ ਦੂਜਾ ਪੱਖ ਉਹਨਾਂ ਮੇਰਾ ਸੁਣਿਆ, ਤੁਹਾਨੂੰ ਮੈਂ ਫੋਨ 'ਤੇ ਵੀ ਦੱਸਿਆ ਸੀ ਵੀ ਡੈਨੀਅਲ ਜੀ ਕਾਰਨ ਕੀ ਆ। ਮੈਂ ਜੀ ਮੈਂ ਇੱਕ ਤਾਂ ਚੈੱਕ ਕਰਾਈ ਪੇਮੈਂਟ ਕਰਨੀ ਹੈ, ਇੱਕ ਮੈਨੂੰ ਰੀਜਨਲ ਪਹੁੰਚਾ ਦੇਣਾ। ਜਿਹੜਾ ਝੋਨੇ ਪੈਡੀ ਦਾ ਕੰਮ ਇਹੋ ਜਿਹਾ ਹੁੰਦਾ ਕੋਈ।
ਉਹ ਕਹਿੰਦੇ ਪਹੁੰਚਿਆ ਅਸੀਂ ਤਾਂ ਨਹੀਂ ਦਿੰਦੇ ਵੀ ਜਿਹੜਾ ਗੱਡੀ ਤੇ ਢੋਇਆ ਦਾ ਮਾਲ ਅਸੀਂ ਆ, ਫਿਰ ਪਹੁੰਚਾ ਲੈਣ ਨੂੰ ਪੇਮੈਂਟ ਨਹੀਂ ਮਿਲਦੀ, ਤਾਂ ਪਹੁੰਚਾ ਇੱਕ ਹੋਰ ਰੱਖਦੇ ਆ। ਪਹੁੰਚਾ ਜਦੋਂ ਤੁਹਾਨੂੰ ਪੇਮੈਂਟ ਤੁਹਾਨੂੰ ਪਹੁੰਚ ਦੇਵਾਂਗੇ। ਆਹ ਪਹੁੰਚ ਕੀ ਕਰਨੀ ਕਹਿੰਦੇ?
ਨਹੀਂ ਨਹੀਂ ਨਹੀਂ, ਵੇਖੋ, ਜਦੋਂ ਮੈਂ ਆਰ ਟੀ ਜੀ ਐਸ ਕਰਨ ਡਿਆ, ਇਹਨਾਂ ਦੇ ਅਕਾਊਂਟਾਂ 'ਚ ਮੈਂ ਆਰ ਟੀ ਜੀ ਐਸ ਕੀਤੀ ਆ। ਮੈਂ ਕਿਹਾ, ਮੈंने ਕਿਹਾ ਵੀ ਆਰ ਟੀ ਜੀ ਐਸ ਕਰ ਦਿਓ ਡੈਨੀਅਲ ਜੀ, ਪਹੁੰਚਾ ਅਜੇ ਤੱਕ ਪਹੁੰਚਾ ਨਹੀਂ ਆਈਆਂ। ਹੁਣ ਦੱਸੋ ਕੀ ਕਰਨਾ? ਮੈਂ ਮਗਰ ਮਗਰ ਜਾਵਾਂਗਾ ਪੈਡੀ ਦੀਆਂ?
ਨਹੀਂ ਪਹੁੰਚਾ ਤੇ ਤਾਂ ਉਹ ਜਿੰਨਾ ਕੋਲ ਮਾਲ ਢੋਇਆ ਉਹਨਾਂ ਕੋਲ ਰਹਿਣਗੀਆਂ ਨਾ ਉਹਦੇ ਵਿੱਚ।
ਨਹੀਂ ਸਰ, ਕੀ ਕਹਿੰਦੇ, ਜਦੋਂ ਮਾਲ ਟਰੱਕ ਵਾਲੇ ਢੋਂਦੇ ਨੇ ਅਤੇ ਟਰਾਂਸਪੋਰਟਰ ਕਿਰਾਇਆ ਦਿੰਦਾ ਟਰੱਕਾਂ ਨੂੰ ਜਾਂ ਆੜ੍ਹਤੀ ਨੂੰ, ਅਤੇ ਟਰਾਂਸਪੋਰਟਰ ਹੀ ਪਹੁੰਚਾ ਲੈਂਦਾ।
ਅਸੀਂ ਤਾਂ ਪਹਿਲਾਂ
ਅ, ਦੇਖੋ, ਜਿੱਥੇ ਤੱਕ ਪੁਰਾਣੀ ਝੋਨੇ ਦੀ ਪੇਮੈਂਟ ਦਾ ਸੰਬੰਧ ਹੈਗਾ, ਉਹ ਸਾਡੇ ਅਕਾਊਂਟ 'ਚੋਂ ਸਾਰੀਆਂ ਪੇਮੈਂਟਸ ਕਲੀਅਰ ਹੋ ਚੁੱਕੀਆਂ ਨੇ। ਕਣਕ ਵਾਰੀ ਇਸ ਵਾਰੀ ਅ, ਕਿਉਂ ਜੋ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਇਸ ਕਰਕੇ ਆਪਾਂ ਸਾਰੇ ਡੀਐਮਸ ਏਜੰਸੀਜ਼ ਨੂੰ ਕਿਹਾ ਹੋਇਆ ਕਿ ਉਹਨਾਂ ਦੇ ਪਹੁੰਚ ਰਸੀਦਾਂ ਲੈ ਕੇ ਠੇਕੇਦਾਰ ਕੋਲ ਫਿਰ ਪੇਮੈਂਟਾਂ ਕਰੋ। ਔਰ ਜਿੱਥੇ ਤੱਕ ਤੁਹਾਡਾ ਮੰਡੀ ਜਿਹੜੀ ਬਜਾੜ ਐਂਡ ਗੁੰਨਾਪੁਰ ਦੇ ਆੜ੍ਹਤੀਆਂ ਨੂੰ ਲਾਸਟ ਵੀਕ ਮੇਰੇ ਕੋਲ ਮਿਲੇ ਸੀ, ਮੈਂ ਉਹਨਾਂ ਨੂੰ ਸਮਝਾਇਆ ਸੀ ਔਰ ਦੱਸਿਆ ਵੀ ਸੀ ਕਿ ਇਹਨਾਂ ਦੀ ਜਿਹੜੀ ਪੇਮੈਂਟ ਹੈ ਆਪਾਂ ਅ, ਇਹ ਬੇਸਿਕਲੀ ਇਹ ਡੀਐਮ ਪਨਸਪ ਦੀਆਂ ਮੰਡੀਆਂ ਨੇ, ਔਰ ਸੋ ਆਪਾਂ ਡੀਐਮ ਪਨਸਪ ਨੂੰ ਮੈਂ ਉਸ ਦਿਨ ਫੋਨ ਤੋਂ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਇਹਨਾਂ ਦੀ ਜਿਹੜੀ ਪਹੁੰਚ ਰਸੀਦਾਂ ਪ੍ਰਾਪਤ ਕਰਕੇ ਉਸ ਤੋਂ ਬਾਅਦ ਹੀ ਪੇਮੈਂਟ ਕੀਤੀ ਜਾਵੇ।
ਉਹ ਕਹਿੰਦੇ ਸਾਨੂੰ ਪੇਮੈਂਟਾਂ ਨਹੀਂ ਦੇ ਰਹੇ, ਪਹੁੰਚਾਂ ਵਾਲੇ ਹੋਇਆ ਨਾ ਠੇਕੇਦਾਰ ਸਾਹਿਬ ਪੂਰੀ ਪੂਰੀ ਪੇਮੈਂਟ ਦੇ ਰਹੇ।
ਸੋ ਬੇਸਿਕਲੀ ਇਹੋ ਹੀ ਹੈ ਨਾ ਕਿ ਆਪਾਂ ਕਿਉਂਕਿ ਠੇਕੇਦਾਰ ਨੂੰ ਟੈਂਡਰ ਦਿੱਤਾ ਹੋਇਆ, ਜਿੱਥੇ ਇੱਥੇ ਆੜ੍ਹਤੀਆਂ ਦੇ ਨਾਮ 'ਤੇ ਠੇਕੇਦਾਰ ਸੀ, ਸੌਰੀ ਟੈਂਡਰ ਸੀ, ਉਹ ਆਪਾਂ ਆੜ੍ਹਤੀਆਂ ਨੂੰ ਪੇਮੈਂਟ ਕਰ ਚੁੱਕੇ ਹਾਂ। ਔਰ ਜਿੱਥੋਂ ਇਹਨਾਂ ਦਾ ਹੈਗਾ, ਜਿੱਥੇ ਠੇਕੇਦਾਰ ਨੂੰ ਪੇਮੈਂਟ ਕਰਨੀ ਹੈ, ਠੇਕੇਦਾਰ ਨੂੰ ਆਪਾਂ ਵੈਸੇ ਲੈਟਰ ਵੀ ਕੱਢੀਆਂ ਹੋਈਆਂ ਸਾਰਿਆਂ ਨੂੰ ਔਰ ਡੀਐਮ ਏਜੰਸੀਜ਼ ਨੂੰ ਕੱਢੀਆਂ ਹੋਈਆਂ ਕਿ ਜਦੋਂ ਤੁਹਾਡੇ ਕੋਲ ਪਹੁੰਚ ਆ ਜਾਣਗੀਆਂ ਪੇਮੈਂਟ ਕਰ ਦੇਵਾਂਗੇ।
ਫਿਰ ਪਹੁੰਚ ਬਿਨਾਂ ਪੇਮੈਂਟ ਨਹੀਂ ਹੁੰਦੀ।
ਹਾਲ ਦੀ ਘੜੀ ਆਪਾਂ ਕੋਈ ਪੇਮੈਂਟ ਪਹੁੰਚ ਤੋਂ ਬਿਨਾਂ ਨਹੀਂ ਕਰਦੇ। ਰਾਦਰ ਆਪਾਂ ਆਪਣੇ ਇੰਸਪੈਕਟਰਸ ਕੋਲੋਂ ਫੀਲਡ ਲੈਵਲ ਤੋਂ ਸਰਟੀਫਿਕੇਟ ਲੈ ਰਹੇ ਹਾਂ ਕਿ ਤੁਹਾਡੇ ਕੋਲ ਪਹੁੰਚਾਂ ਜੇ ਪ੍ਰਾਪਤ ਹੋ ਜਾਂਦੀ ਹੈ ਫਿਰ ਹੀ ਬਿੱਲ ਬਣਾਓ ਸਾਡੇ ਕੋਲ।
ਉਹਨਾਂ ਦਾ ਕਹਿਣਾ ਵੀ ਆਪਾਂ ਡੀਐਫਐਸਸੀ ਸਾਹਿਬ ਨੂੰ ਵੀ ਮਿਲੇ ਸੀ, ਡੀਐਮ ਸਾਹਿਬ ਨੂੰ ਵੀ ਮਿਲੇ ਸੀ, ਮਿਲਣ ਦੇ ਬਾਵਜੂਦ ਵੀ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ, ਅਧੀਨ ਕੋਈ ਕਾਰਵਾਈ ਨਹੀਂ ਹੋਈ।
ਕਾਰਵਾਈ ਦੇਖੋ ਜੀ, ਹੁਣ ਬਿੱਲ ਬੇਸਿਕਲੀ ਆਪਾਂ ਬਿੱਲ ਹੀ ਰੋਕ ਸਕਦੇ ਹਾਂ ਔਰ ਬਿੱਲ ਰੋਕਿਆ ਹੋਇਆ, ਜਦੋਂ ਸਾਡੇ ਕੋਲ ਪਹੁੰਚ ਆਉਣਗੀਆਂ ਪੇਮੈਂਟ ਕਰ ਦੇਵਾਂਗੇ।